ਦੇਖ ਵੀ ਆਵਾਜ਼ ਥੋੜਾ ਜਿਹਾ 15 ਕੁ ਮਿੰਟ ਲਾਉਣੇ ਨੇ ਆਪਾਂ ਨੇ। ਆਵਾਜ਼ ਉੱਧਰ ਸਮਝ ਨਹੀਂ ਆ ਰਹੀ। ਹਾਂ, ਮੈਂ ਸਪੀਕਰ ਕਰ ਲਾ। ਇਹ ਸਪੀਕਰ ਬਿਲਕੁਲ ਬੰਦ ਕਰ ਦਿਓ, ਜ਼ੀਰੋ ਤੇ ਕਰ ਦਿਓ। ਹੈਲੋ, ਹਾਂਜੀ, ਹੈਲੋ, ਆਉਂਦੀ ਆ ਹੁਣ ਸਮਝ? ਮੇਰੇ ਬਹੁਤ ਹੀ ਸਤਿਕਾਰਯੋਗ ਮਨੁੱਖੀ ਅਧਿਕਾਰ ਮੰਚ ਨਾਲ ਜੁੜੇ ਮੈਂਬਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਅੱਜ ਦੀ ਇਸ ਤੀਆਂ ਦੇ ਮੇਲੇ ਨੂੰ ਚਾਰ ਚੰਨ ਲਾਉਣ ਵਾਲੇ ਸਾਡੇ ਬਲਾਕ ਪ੍ਰਧਾਨ ਮੈਡਮ ਜਸਪਿੰਦਰ ਕੌਰ ਜੀ ਤੇ ਇਹਨਾਂ ਦੀ ਸਮੁੱਚੀ ਟੀਮ, ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਅੱਜ ਤੀਆਂ ਦਾ ਮੇਲਾ ਕਰਵਾਇਆ। ਮੈਂ ਆਪਣੇ ਵੱਲੋਂ, ਮਨੁੱਖੀ ਅਧਿਕਾਰ ਮੰਚ ਦੀ ਪੂਰੀ ਪੰਜਾਬ ਤੇ ਇੰਡੀਆ ਦੀ ਟੀਮ ਵੱਲੋਂ ਇਹਨਾਂ ਦਾ ਧੰਨਵਾਦ ਕਰਾਂ। ਧੰਨਵਾਦ ਦੇ ਨਾਲ ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਮਝ ਆਉਂਦਾ ਸਾਰਿਆਂ ਨੂੰ? ਤੀਆਂ ਦਾ ਜਿਹੜਾ ਨਾਂ ਹੈ ਨਾ, ਉਹ ਧੀਆਂ ਦੇ ਨਾਲ ਜੁੜਿਆ ਹੋਇਆ ਹੈ। ਆਪਾਂ ਸੁਭਾਵਿਕ ਗੱਲਾਂ ਕਰਦੇ ਹਾਂ ਘਰਾਂ 'ਚ ਬੈਠ ਕੇ ਕਿ ਅੱਜ ਅਸਲ ਦੇ ਵਿੱਚ ਜਿਹੜਾ ਦਿਨ ਆ, ਇਹ ਸਾਡੀਆਂ ਨੰਨ੍ਹੀਆਂ ਮੁੰਨੀਆਂ ਬੱਚੀਆਂ ਦਾ ਦਿਨ ਆ। ਉਸ ਦਿਨ ਨੂੰ ਮਨਾਉਣ ਦੇ ਲਈ ਆਪਾਂ ਸਾਰੇ ਇੱਥੇ ਇਕੱਤਰ ਹੋਏ ਹਾਂ। ਮੈਂ ਕੁਝ ਗੱਲਾਂ ਸਾਡਾ ਜਿਹੜਾ ਔਰਤ ਵਰਗ ਆ, ਉਹਦੇ ਸੰਬੰਧ ਦੇ ਵਿੱਚ ਕਰਨੀਆਂ ਚਾਹਾਂਗਾ। ਕਿ ਮੇਰੀਆਂ ਜੁਝਾਰੂ ਭੈਣੋ, ਬੱਚਿਓ, ਸਭ ਤੋਂ ਵੱਡੀ ਚੀਜ਼ ਕੀ ਹੁੰਦੀ ਆ? ਅਸੀਂ ਉਸ ਨੂੰ ਭਰੂਣ ਹੱਤਿਆ ਦੇ ਨਾਲ ਜੋੜ ਕੇ ਦੇਖਦੇ ਹਾਂ। ਜਦੋਂ ਅਸੀਂ ਬੰਦ ਕਰ ਦਈਏ ਮਾਈਕ ਹੈਲੋ, ਹੈਲੋ। ਯਾਰ, ਬੰਦ ਨਾ ਕਰ ਦੀ, ਸਿਰਫ 7-8 ਮਿੰਟ ਲਾਉਣੇ ਨੇ, ਮੈਂ 7-8 ਮਿੰਟ ਦੇ ਵਿੱਚ ਆਪਣੀ ਗੱਲ ਕਹਿ ਦੇਣੀ। ਆਪਾਂ ਗੱਲ ਕਰਦੇ ਸੀ ਕਿ ਅਸੀਂ ਉਸ ਨੂੰ ਭਰੂਣ ਹੱਤਿਆ ਦੇ ਨਾਲ ਜੋੜਦੇ ਹਾਂ। ਇਹ ਜਿਹੜਾ ਅੱਜ ਦਾ ਪੰਡਾਲ ਆ, ਅੱਜ ਦਾ ਸਟੇਜ ਆ, ਇਹ ਸਟੇਜ ਧੀਆਂ ਲਈ ਆ। ਪਰ ਅਸੀਂ ਕਈ ਵਾਰੀ ਕੀ ਕਰਦੇ ਆ, ਅਸੀਂ ਧੀਆਂ ਨੂੰ ਜੰਮਣ ਤੋਂ ਡਰ ਜਾਂਦੇ ਹਾਂ। ਜਦੋਂ ਧੀਆਂ ਨੂੰ ਜੰਮਣ ਤੋਂ ਡਰਦੇ ਆ ਤਾਂ ਉਹਦੇ ਕੁਝ ਮੁੱਖ ਕਾਰਨ ਨੇ। ਉਹ ਕਾਰਨਾਂ ਨੂੰ ਵਿਚਾਰਨਾ ਹੁੰਦਾ ਹੈ। ਵਿਚਾਰਦੇ ਕਿੱਥੇ ਆ? ਜਿੱਥੇ ਅਸੀਂ ਰਲ ਮਿਲ ਕੇ, ਜੁੜ ਕੇ ਇਕੱਠੇ ਬੈਠਦੇ ਆ। ਅੱਜ ਉਹ ਬੈਠ ਕੇ ਆਪਾਂ ਵਿਚਾਰ ਕਰਦੇ ਆ ਕਿ ਅਸੀਂ ਧੀ ਨੂੰ ਆਪਣੇ ਤੋਂ ਪਰੇ ਜਾਂ ਉਸ ਨੂੰ ਮਾਰਨ ਦੀ ਗੱਲ ਕਿਉਂ ਸੋਚਦੇ ਹਾਂ। ਉਹਦਾ ਮੁੱਖ ਕਾਰਨ ਆ ਕਿ ਜਦੋਂ ਧੀ ਜਵਾਨ ਹੁੰਦੀ ਆ, ਫਿਰ ਮਾਪੇ ਦੇ ਮਨ ਦੇ ਅੰਦਰ ਇੱਕ ਡਰ ਪੈਦਾ ਹੁੰਦਾ ਹੈ। ਉਹ ਡਰ ਕਿਸ ਚੀਜ਼ ਦਾ ਹੈ? ਉਹਨੂੰ ਆਪਣੀ ਪਗੜੀ ਦਾ। ਦੂਜਾ, ਉਹਦੀ ਮਾਂ ਨੂੰ ਡਰ ਹੁੰਦਾ ਹੈ ਆਪਣੀ ਚੁੰਨੀ ਦਾ ਕਿ ਮੇਰੀ ਪਗੜੀ ਨੂੰ ਦਾਗ ਨਾ ਲੱਗੇ, ਤੇ ਮਾਂ ਕਹਿੰਦੀ ਆ ਮੇਰੀ ਚੁੰਨੀ ਨੂੰ ਦਾਗ ਨਾ ਲੱਗੇ। ਪਰ ਉਸ ਦਾਗ ਨੂੰ ਹਟਾਉਣ ਲਈ ਅਸੀਂ ਕੀ ਸੋਚਦੇ ਹਾਂ? ਜੇ ਅਸੀਂ ਜੰਮਣ ਦੀ ਗੱਲ ਕਰਦੇ ਹਾਂ ਧੀ ਦੀ, ਫਿਰ ਉੱਥੇ ਅਸੀਂ ਚਿੰਤਿਤ ਹੁੰਦੇ ਹਾਂ। ਸਾਨੂੰ ਧੀ ਨੂੰ ਜੰਮਣ ਤੋਂ ਡਰ ਨਹੀਂ ਲੱਗਦਾ। ਡਰ ਕਿੱਥੋਂ ਲੱਗਦਾ ਹੈ? ਕਿ ਮੇਰੀ ਜਵਾਨ ਧੀ ਉਹ ਸਕੂਲ ਗਈ ਆ, ਕਾਲਜ ਗਈ ਆ, ਕੀ ਉਹ ਕਾਲਜ ਤੋਂ ਜਾਂ ਸਕੂਲ ਤੋਂ ਉਹ ਸਹੀ ਸਲਾਮਤ ਘਰ ਆ ਜਾਏਗੀ ਜਾਂ ਉਸ ਨੂੰ ਦਰਿੰਦਿਆਂ ਦਾ ਸਾਹਮਣਾ ਕਰਨਾ ਪਵੇਗਾ? ਇਹ ਅੱਜ ਦੀ ਸਾਡੀ ਤਰਾਸਦੀ ਆ, ਜਿਹਦੇ ਉੱਤੇ ਬਹੁਤ ਵੱਡੀ ਲੋੜ ਆ ਗੌਰ ਕਰਨ ਦੀ। ਜਿਹੜੀਆਂ ਸੰਸਥਾਵਾਂ ਨੇ, ਉਹ ਆਪਣੇ ਵੱਲੋਂ ਬੜਾ ਹੌਸਲਾ ਦਿੰਦੀਆਂ ਨੇ ਧੀਆਂ ਨੂੰ, ਸਟੇਜਾਂ ਤੇ ਬੁਲਾ ਕੇ ਉਹਨਾਂ ਦਾ ਸਨਮਾਨ ਕਰਦੀਆਂ ਨੇ। ਕਦੇ ਉਹਨਾਂ ਨੂੰ ਕਹਿੰਦੀਆਂ ਨੇ ਕਿ ਤੁਸੀਂ ਕੰਜਕਾਂ ਸਾਡੀਆਂ ਕਹਿੰਦੇ ਆ ਨਾ ਸਾਰੇ ਆਪਾਂ ਕਿ ਜਿਹੜੀ ਧੀ ਆ ਉਹ ਕੰਜਕ ਆ ਸਾਡੀ, ਤੇ ਉਹਦੇ ਨਾਲ ਉਹਨੂੰ ਦੇਵੀ ਦਾ ਨਾਂ ਦਿੰਦੇ ਆ ਕਿ ਇਹ ਦੇਵੀ ਵੀ ਆ। ਦੇਵੀ ਦੇ ਨਾਲ ਨਾਲ ਉਸ ਨੂੰ ਅਸੀਂ ਧੀ ਦਾ ਨਾਂ ਦਿੰਦੇ ਆ, ਧੀ ਆ ਸਾਡੀ। ਫਿਰ ਭੈਣ ਕਹਿੰਦੇ ਆ, ਭੂਆ, ਮਾਸੀ। ਪਰ ਉਸ ਕੰਜਕ ਨੂੰ, ਉਸ ਧੀ ਨੂੰ ਡਰ ਕਿਸ ਤੋਂ ਲੱਗਦਾ? ਕਿਸ ਤੋਂ ਡਰਦੀ ਆ ਉਹ? ਉਹ ਡਰਦੀ ਆ ਸਾਡੇ ਮਰਦ ਸਮਾਜ ਤੋਂ। ਉਹ ਸਮਾਜ ਜਿਹੜਾ ਉਹਨੂੰ ਤਰ੍ਹਾਂ ਤਰ੍ਹਾਂ ਦਾ ਨਾਂ ਦੇ ਕੇ ਪੂਜਦਾ ਹੈ। ਮੇਰੀ ਤਾਂ ਇਹ ਕੰਜਕ ਆ, ਮੇਰੀ ਇਹ ਦੇਵੀ ਆ। ਪਰ ਉਹ ਉਹਦੇ ਤੇ ਵੀ ਆਪਣਾ ਮੈਲਾ ਹੱਥ ਉਸ ਵੱਲ ਵਧਾਉਂਦਾ ਹੈ। ਉੱਥੇ ਮੈਂ ਔਰਤ ਵਰਗ ਨੂੰ ਕਹਿਣਾ ਚਾਹਾਂਗਾ ਕਿ ਮੇਰੇ ਸਮਾਜ ਦੀ ਧੀਓ, ਤੁਸੀਂ ਕਿਸੇ ਤੋਂ ਘੱਟ ਨਹੀਂ। ਤੁਹਾਨੂੰ ਚੰਡੀ ਬਣਨ ਦੀ ਲੋੜ ਆ। ਜਦੋਂ ਤੁਹਾਡੇ ਵਿੱਚ ਹਿੰਮਤ, ਤਾਕਤ, ਚੁਸਤਤਾ ਉਹ ਤੁਹਾਡੇ ਅੰਦਰ ਪੈਦਾ ਹੋ ਜਾਏਗੀ, ਫਿਰ ਮਾਪਿਆਂ ਨੂੰ ਡਰ ਨਹੀਂ ਲੱਗੇਗਾ ਵੀ ਅਸੀਂ ਧੀ ਜੰਮਣੀ ਆ। ਉਹਨਾਂ ਨੂੰ ਫਖਰ ਹੋਵੇਗਾ ਕਿ ਮੈਂ ਇੱਕ, ਅਸੀਂ ਪੱਥਰ ਕਹਿੰਦੇ ਆ ਧੀਆਂ ਨੂੰ, ਪੁਰਾਣੀ ਬੋਲੀ ਆ ਸਾਡੀ ਇਹ। ਫਿਰ ਉੱਥੇ ਅਸੀਂ ਇਹ ਨਹੀਂ ਕਹਾਂਗੇ ਕਿ ਅਸੀਂ ਕੁੜੀ ਜੰਮੀ, ਅਸੀਂ ਕਹਾਂਗੇ ਅਸੀਂ ਇੱਕ ਦੁਰਗਾ ਨੂੰ ਜਨਮ ਦਿੱਤਾ ਹੈ। ਅੱਜ ਲੋੜ ਆ ਤੁਹਾਨੂੰ ਉਹ ਦੁਰਗਾ ਬਣਨ ਦੀ। ਅਗਰ ਤੁਸੀਂ ਦੁਰਗਾ ਬਣ ਕੇ ਇਸ ਸਮਾਜ ਦੇ ਅੰਦਰ ਵਿਚਰਦੇ ਆ, ਫਿਰ ਮਾਪੇ ਧੀਆਂ ਨੂੰ ਜੰਮਣ ਤੋਂ ਨਹੀਂ ਡਰਨਗੇ। ਜਿਹੜਾ ਮਰਦ ਸਮਾਜ ਆ, ਉਸ ਨੂੰ ਪੁੱਛਣਾ ਕਰਿਆ ਕਰੋ। ਜਦੋਂ ਸਟੇਜਾਂ ਤੇ ਬੋਲਦੇ ਆ, ਬੋਲਿਆ ਕਰੋ। ਮਰਦ ਸਮਾਜ ਨੂੰ ਪੁੱਛਿਆ ਕਰੋ ਕਿ ਤੁਸੀਂ ਸਾਨੂੰ ਧੀਆਂ, ਕੰਜਕ, ਮਾਸੀਆਂ, ਮਾਮੀਆਂ, ਰਿਸ਼ਤੇ ਤੋਂ ਬਿਨਾਂ ਕਿਹੜੀ ਚੀਜ਼ ਆ ਜਿੱਥੇ ਤੁਸੀਂ ਸਾਨੂੰ ਪੀੜਤ ਕਰਨਾ ਚਾਹੁੰਦੇ ਆ? ਉਹ ਕਿਹੜਾ ਰਿਸ਼ਤਾ ਹੈ? ਜਦੋਂ ਸਾਡੇ ਸਮਾਜ ਦੇ ਮਰਦਾਂ ਨੂੰ ਇਹ ਗੱਲ ਦੀ ਸਮਝ ਆ ਜਾਏਗੀ, ਫਿਰ ਸਮਾਜ ਦੇ ਅੰਦਰ ਗਲਤਫਹਿਮੀਆਂ ਨਹੀਂ ਹੋਣਗੀਆਂ, ਕੋਈ ਧੀ ਨੂੰ ਜੰਮਣ ਤੋਂ ਨਹੀਂ ਡਰੇਗਾ। ਇਹ ਸਾਰਾ ਕੁਝ ਕਦੋਂ ਹੋ ਸਕਦਾ ਹੈ? ਜਦੋਂ ਤੁਸੀਂ ਜੁੜ ਕੇ ਸਟੇਜਾਂ ਦੇ ਉੱਤੇ ਰੌਲਾ ਪਾਉਣਾ ਸ਼ੁਰੂ ਕਰੋਗੇ।
ਮੈਂ ਲੰਬਾ ਨਹੀਂ ਕੁਝ ਕਹਾਂਗਾ, ਵਧਾਈ ਦੇਵਾਂਗਾ ਫੇਰ ਮੈਡਮ ਜਸਵਿੰਦਰ ਕੌਰ ਨੂੰ, ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਆਪਣੀ ਟੀਮ ਦੇ ਨਾਲ ਮਿਹਨਤ ਕਰਕੇ ਅੱਜ ਦਾ ਇਹ ਦਿਨ ਆ ਜਿਹੜਾ ਇਸ ਨੂੰ ਸਾਰਥਕ ਕੀਤਾ ਹੈ। ਅੱਗੇ ਤੋਂ ਵੀ ਨਾਰੀ ਚੇਤਨਾ ਸੈਮੀਨਾਰ ਕਰਵਾਉਂਦੇ ਰਹੋ, ਮਨੁੱਖੀ ਅਧਿਕਾਰਾਂ ਦੇ ਉੱਤੇ ਸੈਮੀਨਾਰ ਕਰਵਾਉਂਦੇ ਰਹੋ। ਹਰ ਸਟੇਜ ਦੇ ਉੱਤੋਂ ਸਮਾਜ ਦੇ ਅੰਦਰ ਆਈਆਂ ਸਮਾਜਿਕ ਕੁਰੀਤੀਆਂ ਨੂੰ ਠੱਲ ਪਾਉਣ ਦੇ ਲਈ ਬੋਲਦੇ ਰਹੋ, ਤਾਂ ਜੋ ਸਾਡਾ ਵਿਗੜਿਆ ਹੋਇਆ ਸਮਾਜ, ਉਸ ਨੂੰ ਅਸੀਂ ਸਹੀ ਰਸਤੇ ਦੇ ਉੱਤੇ ਲਿਆਉਣ ਦੀ ਕੋਸ਼ਿਸ਼ ਕਰ ਸਕੀਏ। ਮੈਂ ਅੰਤ ਵਿੱਚ ਕਹਾਂ ਕਿ ਮਨੁੱਖੀ ਅਧਿਕਾਰ ਮੰਚ ਇੱਕ ਗੈਰ ਰਾਜਨੀਤਿਕ ਆ, ਇਹਦਾ ਕਿਸੇ ਵੀ ਰਾਜਨੀਤੀ ਦੇ ਨਾਲ ਕੋਈ ਸੰਬੰਧ ਨਹੀਂ। ਅਸੀਂ ਤੁਹਾਡੇ ਤੋਂ ਵੋਟ ਨਹੀਂ ਮੰਗਣੀ, ਅਸੀਂ ਰਾਜ ਨਹੀਂ ਕਰਨਾ, ਸਾਨੂੰ ਕੁਰਸੀ ਦੀ ਲੋੜ ਨਹੀਂ, ਪਰ ਸਾਨੂੰ ਲੋੜ ਕਿਸ ਚੀਜ਼ ਦੀ ਆ? ਸਾਡੇ ਵਧੀਆ ਸਮਾਜ ਦੀ। ਕਿਹੜਾ ਸਮਾਜ? ਜਿਸ ਸਮਾਜ ਦੇ ਅੰਦਰ ਸਮਾਜਿਕ ਕੁਰੀਤੀ ਦਾ ਨਾਂ ਨਾ ਹੋਵੇ। ਉਹ ਸਮਾਜ ਜਿਸ ਸਮਾਜ ਦੇ ਅੰਦਰ ਨਸ਼ਿਆਂ ਵਰਗੀਆਂ ਭੈੜੀਆਂ ਲਾਹਨਤਾਂ ਨਾ ਹੋਣ। ਉਹ ਸਮਾਜ ਜਿਸ ਸਮਾਜ ਦੇ ਅੰਦਰ ਅਨਪੜ੍ਹਤਾ ਦਾ ਨਾਂ ਨਾ ਹੋਵੇ। ਉਹ ਸਮਾਜ ਜਿਸ ਸਮਾਜ ਦੇ ਅੰਦਰ ਸਾਡੇ ਬਜ਼ੁਰਗ ਮਾਪੇ ਰੋਟੀ ਲਈ, ਦਵਾਈ ਲਈ ਜਾਂ ਕੱਪੜਿਆਂ ਦੇ ਲਈ ਤਰਸਦੇ ਨਾ ਹੋਣ। ਉਹ ਸਮਾਜ ਕਦੋਂ ਆ ਸਕਦਾ ਹੈ? ਜਦੋਂ ਤੁਹਾਡੇ ਅੰਦਰ ਜਾਗਰੂਕਤਾ ਪੈਦਾ ਹੋਵੇ। ਜਾਗਰੂਕਤਾ ਲਿਆਉਣ ਦੇ ਲਈ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਜੁੜ ਬੈਠਣ ਦੀ ਲੋੜ ਆ। ਉਹ ਜੁੜ ਬੈਠਣਾ ਜਿਸ ਦਿਨ ਤੁਸੀਂ ਸ਼ੁਰੂ ਕਰ ਦਿੱਤਾ, ਫਿਰ ਸਮਾਜ ਦੇ ਅੰਦਰੋਂ ਸਮਾਜਿਕ ਕੁਰੀਤੀਆਂ ਦਾ ਅੰਤ ਹੋਣਾ ਸ਼ੁਰੂ ਹੋ ਜਾਵੇਗਾ। ਮੈਂ ਸਾਰਿਆਂ ਨੂੰ ਬੇਨਤੀ ਕਰਾਂ ਕਿ ਮਨੁੱਖੀ ਅਧਿਕਾਰ ਮੰਚ ਨੂੰ ਵੱਡਾ ਕਰਨ ਦੇ ਲਈ ਆਪਣੇ ਨਾਲ ਹੋਰ ਮੈਂਬਰ ਜੋੜਨ ਦੀ ਕੋਸ਼ਿਸ਼ ਕਰੋ, ਤਾਂ ਜੋ ਆਪਾਂ ਆਪਣੇ ਇਸ ਬਲਾਕ ਸਮਾਣਾ ਇਸ ਨੂੰ ਹੋਰ ਵੱਡਾ ਕਰੀਏ। ਵੱਡਾ ਕਰਕੇ ਜਿਨ੍ਹਾਂ ਲੋਕਾਂ ਦੇ ਹੱਕਾਂ ਦਾ ਹਨਨ ਹੋ ਰਿਹਾ ਹੈ, ਉਹਨਾਂ ਦੇ ਹੱਕਾਂ ਨੂੰ ਮੁੜ ਜਾਗਰੂਕ ਕਰੀਏ। ਇਹ ਸਾਰਾ ਕੁਝ ਕਰਨ ਦੇ ਲਈ ਸਾਥ ਦਿਓ ਮੈਡਮ ਜਸਵਿੰਦਰ ਕੌਰ ਜੀ ਦਾ, ਇਹਨਾਂ ਦੀ ਟੀਮ ਦਾ। ਇਹਨਾਂ ਦੀ ਟੀਮ ਦੇ ਵਿੱਚ ਬਲਵੰਤ ਸਿੰਘ ਜੀ ਬੈਠੇ ਨੇ, ਜਸਵੰਤ ਸਿੰਘ ਬੈਠੇ ਨੇ, ਛਿੰਦਰ ਸਿੰਘ ਜੀ ਬੈਠੇ ਨੇ, ਸਾਡੇ ਸੁਖਦੇਵ ਲਾਲ ਜੀ ਬੈਠੇ ਨੇ, ਨਛੱਤਰ ਸਿੰਘ ਜੀ ਬੈਠੇ ਨੇ, ਜਾਂ ਹੋਰ ਬਹੁਤ ਜ਼ਿਆਦਾ ਨੇ, ਕਿਹਦਾ ਕਿਹਦਾ ਨਾਮ ਲਈਏ। ਉਹਨਾਂ ਦਾ ਸਾਥ ਦਿਓ ਤਾਂ ਜੋ ਆਪਾਂ ਇਸ ਸਮਾਜ ਨੂੰ ਫਿਰ ਇੱਕ ਰੰਗਲਾ ਸਮਾਜ ਬਣਾਉਣ ਲਈ ਕੋਈ ਹੰਭਲਾ ਮਾਰ ਸਕੀਏ। ਇਹਨਾਂ ਹੀ ਸ਼ਬਦਾਂ ਦੇ ਨਾਲ ਤੁਹਾਡੇ ਸਾਰਿਆਂ ਤੋਂ ਮੰਗਾਂ ਮਾਫੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।